ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਮੁੱਖ ਮੰਤਰੀ ਜਾਂ ਵਧੀਆ ਸ਼ਬਦਾਂ ਵਿੱਚ ਕਹਾਂ 3 ਮਹੀਨੇ ਵਾਲੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਹਿਬ, ਜਿਨ੍ਹਾਂ ਨੂੰ 26 ਜੁਲਾਈ ਨੂੰ ਸੰਸਦ ਰਤਨ ਅਵਾਰਡ ਮਿਲਣਾ, ਤੇ ਉਹ ਅਵਾਰਡ ਕਿਉਂ ਮਿਲਣਾ? ਜਿਹੜੇ ਬੁੱਧੀਜੀਵੀ ਲੋਕ ਨੇ ਉਹਨਾਂ ਨੇ ਕੁਝ ਹੋਰ ਕਹਿਣਾ, ਰਾਜਨੀਤਿਕ ਲੋਕਾਂ ਨੇ ਕੁਝ ਹੋਰ ਕਹਿਣਾ ਤੇ ਮੈਂ ਕੁਝ ਹੋਰ ਕਹਿਣ ਲੱਗਾ। ਸਭ ਤੋਂ ਪਹਿਲਾਂ ਤਾਂ ਇਸ ਬੰਦੇ ਤੇ ਸਵਾਲ ਇਹ ਉੱਠਦੇ ਆ ਵੀ ਐਸਸੀ ਕੈਟਾਗਰੀ ਦੇ ਵਿੱਚੋਂ ਇਹਨੂੰ ਬਹੁਤ ਮਾਨ ਸਨਮਾਨ ਲੋਕਾਂ ਨੇ ਦਿੱਤਾ ਤੇ ਇੱਕ ਵੀ ਐਸਸੀ ਕੈਟਾਗਰੀ ਦਾ ਇਸ ਬੰਦੇ ਨੇ ਧਰਨੇ ਵਿੱਚ ਜਾ ਕੇ ਕਦੇ ਹਾਂ ਦਾ ਨਾਅਰਾ ਨਹੀਂ ਮਾਰਿਆ। ਜਦੋਂ ਤੁਸੀਂ ਕਿਸਾਨ ਤੇ ਮਜ਼ਦੂਰ ਦੀ ਗੱਲ ਕਰਦੇ ਹੋ, ਉਦੋਂ ਇਹ ਬੰਦਾ ਇੱਕ ਵਾਰੀ ਵੀ ਮਜ਼ਦੂਰ ਦੇ ਹੱਕ ਵਿੱਚ ਨਹੀਂ ਖੜਿਆ। ਇੱਕ ਸ਼ਾਇਦ 3 ਕੁ ਮਹੀਨੇ ਪਹਿਲਾਂ ਮੈਂ ਖਬਰ ਚਲਾਈ ਸੀ, ਉਹ ਹੈਗੀ ਸੀ ਚੰਦ ਭਾਨ ਦੀ, ਜਿੱਥੇ ਬਹੁਤ ਜ਼ਿਆਦਾ ਧੱਕਾ ਹੋਇਆ ਸੀ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਉਸ ਹੱਕ ਵਿੱਚ ਆ ਗਏ ਸੀ ਕਿ ਇੱਥੇ ਤੁਸੀਂ ਰਜਵਾੜੇ ਲੋਕਾਂ ਨੇ ਧੱਕਾ ਕਿਉਂ ਕੀਤਾ। ਚਲੋ ਇਹ ਜੇ ਅਸੀਂ ਸਭ ਕੁਝ ਛੱਡ ਵੀ ਦਈਏ ਤਾਂ ਹੁਣ ਜਿਹੜਾ ਇਹ ਸੰਸਦ ਰਤਨ ਅਵਾਰਡ ਮਿਲਣ ਜਾ ਰਿਹਾ 26 ਜੁਲਾਈ ਨੂੰ, ਇਹ ਤਾਂ ਮਿਲਣ ਜਾ ਰਿਹਾ ਕਿ ਚਰਨਜੀਤ ਚੰਨੀ ਸਾਹਿਬ ਨੇ, ਸਾਬਕਾ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਦੇ ਲਈ ਬਹੁਤ ਕੁਝ ਕੀਤਾ। ਮੈਂ ਇੱਥੇ ਕੁਝ ਨਹੀਂ ਬੋਲਣਾ, ਕੇਵਲ ਮੈਂ ਇਸ ਅਵਾਰਡ ਦੀ ਗੱਲ ਕਰਨੀ ਹੈ ਵੀ ਕਿਸਾਨਾਂ ਲਈ ਕਿਹੜੀ ਮੱਲ ਮਾਰੀ ਹੈ ਚਰਨਜੀਤ ਚੰਨੀ ਨੇ ਵੀ ਜਿਹੜਾ ਇਹਨੂੰ ਅਵਾਰਡ ਦਿੱਤਾ ਜਾ ਰਿਹਾ। ਇਹਦਾ ਕਾਰਨ ਪਤਾ ਕੀ ਹੈ? 2027 ਦੇ ਵਿੱਚ ਇਲੈਕਸ਼ਨ ਹੋਣੀ ਹੈ। ਹੁਣ ਪਤਾ ਹੈ ਜਿਹੜਾ ਕਾਟੋ ਕਲੇਸ਼ ਹੈ ਉਹ ਝਾੜੂ ਪਾਰਟੀ ਵਿੱਚ ਵੀ ਹੈਗਾ, ਕਾਂਗਰਸ ਵਿੱਚ ਵੀ ਹੈਗਾ, ਤੇ ਬੀਜੇਪੀ ਨੇ ਉੱਪਰੋਂ ਸ਼ਿਕੰਜਾ ਕੱਸਿਆ ਹੋਇਆ ਵੀ ਅਸੀਂ ਕਿਸੇ ਧਿਰ ਨੂੰ ਨਾਲ ਲੈ ਕੇ ਨਹੀਂ ਚੱਲਣਾ, ਉੱਦਾਂ ਸਮੁੱਚੀ ਸਿੱਖ ਕੌਮ ਨੂੰ ਨਾਲ ਲੈ ਕੇ ਚੱਲਾਂਗੇ। ਜਦੋਂ ਤੁਸੀਂ ਕਿਸੇ ਸੰਸਥਾ ਦੀ ਗੱਲ ਕਰਦੇ ਹੋ, ਉਦੋਂ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਤੇ ਉਹਨਾਂ ਨੂੰ ਆਪਣੇ ਵੋਟ ਬੈਂਕ ਤੇ ਇੰਨਾ ਕੁ ਮਾਣ ਹੈ ਵੀ ਅਸੀਂ ਪੰਜਾਬ ਦੇ ਵਿੱਚ ਪੈਰ ਪਸਾਰ ਲਏ ਆ ਤੇ ਅਸੀਂ ਆਪਣੇ ਦਮ ਤੇ ਇਲੈਕਸ਼ਨ ਲੜਾਂਗੇ, ਆਪਣੇ ਦਮ ਤੇ ਅਸੀਂ ਸਰਕਾਰ ਬਣਾਵਾਂਗੇ। ਹੁਣ ਚੰਨੀ ਸਾਹਿਬ ਨੂੰ ਅਨਾਉਂਸ ਇਸ ਅਵਾਰਡ ਨੂੰ ਕੀਤਿਆਂ ਕਈ ਪੋਸਟਾਂ ਪਾਈਆਂ ਗਈਆਂ, ਅੱਜ ਮਿਲਣਾ, ਕੱਲ੍ਹ ਮਿਲਣਾ, ਹੁਣ ਫੇਰ ਇਹਨਾਂ 26 ਜੁਲਾਈ ਜਿਹੜੀ ਹੈ ਨਿਯੁਕਤ ਕੀਤੀ ਹੋਈ ਹੈ ਕਿ ਅਵਾਰਡ ਮਿਲੇਗਾ। ਇੱਕ ਬੇਨਤੀ ਸੁਣਿਓ ਧਿਆਨ ਦੇ ਨਾਲ।
ਮੈਂ ਗੱਲ ਤਾਂ ਕਰ ਰਿਹਾ ਵੀ ਕਿਸਾਨ ਆਗੂ ਜਾਂ ਕਿਸਾਨ ਇਹ ਦੱਸਣ ਵੀ ਚੰਨੀ ਨੂੰ ਜਿਹੜਾ ਇਹ ਸੰਸਦ ਰਤਨ ਅਵਾਰਡ ਮਿਲ ਰਿਹਾ ਤੇ ਉਹ ਕਿਸ ਲਈ ਮਿਲ ਰਿਹਾ, ਕੀ ਕੰਮ ਕੀਤਾ ਇਹੋ ਜਿਹਾ? ਕੀ ਜੇ ਐਮਐਸਪੀ ਦੀ ਗੱਲ ਚੱਲਦੀ ਸੀ, ਬੀਜੇਪੀ ਨੇ ਚੰਨੀ ਸਾਹਿਬ ਦੇ ਕਹਿਣ ਤੇ ਐਮਐਸਪੀ ਦੇ ਦਿੱਤੀ, ਜਾਂ ਜਿਹੜੇ ਕਿਸਾਨ ਵਿਰੋਧੀ ਬਿੱਲ ਆਏ ਸੀ ਉਹ ਚੰਨੀ ਦੇ ਕਹਿਣ ਤੇ ਵਾਪਸ ਹੋਏ ਆ, ਜਾਂ ਜਿਹੜਾ ਕਿਸਾਨੀ ਅੰਦੋਲਨ ਹੋਇਆ ਉਹਦੇ ਵਿੱਚ ਜਿਹੜੀ ਸ਼ਮੂਲੀਅਤ ਸੀ ਪੰਜਾਬ ਦੇ ਕਿਸਾਨਾਂ ਦੀ ਜਾਂ ਕਿਸਾਨ ਆਗੂਆਂ ਦੀ, ਉਹ ਚੰਨੀ ਦੇ ਕਹਿਣ ਤੇ ਹੋਈ ਸੀ? ਬਹੁਤ ਵੱਡੇ ਸਵਾਲ ਨੇ। ਹੁਣ ਕਾਂਗਰਸ ਪਾਰਟੀ ਨੂੰ ਵੀ ਪਤਾ ਹੈ ਵੀ ਕਾਟੋ ਕਲੇਸ਼ ਸਾਡਾ ਜਿਹੜਾ ਪਿਆ ਹੋਇਆ ਵੀ ਇਹਦੇ ਤੇ ਉਹ ਕੀ ਬੋਲਣਗੇ। ਮੈਂ ਪਹਿਲਾਂ ਬੋਲ ਦਿੱਤਾ, ਉਹਨਾਂ ਦੇ ਕਿਸੇ ਵੀ ਆਗੂ ਦਾ ਬਿਆਨ ਨਹੀਂ ਆਇਆ, ਭਾਵੇਂ ਪ੍ਰਗਟ ਸਿੰਘ ਹੋਣ, ਭਾਵੇਂ ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਭਾਵੇਂ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਹੋਵੇ ਜਾਂ ਹੋਰ ਕੋਈ ਹੋਵੇ, ਕਿਸੇ ਨੇ ਸਟੇਟਮੈਂਟ ਨਹੀਂ ਦਿੱਤੀ। ਕਿਉਂ ਨਹੀਂ ਦਿੱਤੀ? ਉਹਨਾਂ ਨੂੰ ਪਤਾ ਵੀ ਇਸ ਬੰਦੇ ਨੂੰ ਬਿਲਕੁਲ ਚੰਬਲਾਇਆ ਜਾ ਰਿਹਾ, ਹੋਰ ਕੁਝ ਨਹੀਂ, ਕੇਵਲ ਇੱਕ ਅਵਾਰਡ ਹੈ, ਟਰਾਫੀ ਦੇ ਦੇਣੀ ਹੈ, ਬੱਲੇ ਬੱਲੇ ਕਹਿ ਕੇ ਹਵਾ ਦੇ ਦੇਣੀ ਹੈ। ਪਤਾ ਐਸਸੀ ਭਾਈਚਾਰੇ ਨੂੰ ਵੀ ਹੈਗਾ ਵੀ ਇਹ ਬੰਦੇ ਨੇ ਸਾਡੇ ਲਈ ਕੀਤਾ ਕੀ ਹੈ। ਹੁਣ ਇਹਦਾ ਮਤਲਬ ਕੀ ਹੈ ਵੀ ਇਹ ਬੰਦੇ ਨੂੰ ਸੰਸਦ ਦੇ ਵਿੱਚ ਅਵਾਰਡ ਦੇ ਕੇ ਇਹ ਮੋਹਰ ਲਾਉਣ ਦੀ ਕੋਸ਼ਿਸ਼ ਕਰਨੀ ਹੈ ਵੀ ਚੰਨੀ ਜਿਹੜਾ ਵੀ ਐਸਸੀ ਕੈਟਾਗਰੀ ਵਿੱਚੋਂ ਆਉਂਦਾ, ਪਰ ਐਸਸੀ ਕੈਟਾਗਰੀ ਲਈ ਕਰਦਾ ਕੁਛ ਨਹੀਂ। ਉਹਨਾਂ ਨੇ ਮੱਥੇ ਤੇ ਮੋਹਰ ਲਾਉਣੀ ਹੈ। ਤੇ ਸਾਨੂੰ ਵੀ ਪਤਾ ਹੈ ਵੀ ਇਸ ਬੰਦੇ ਨੂੰ ਜੇ ਅਵਾਰਡ ਦਿੱਤਾ ਜਾ ਰਿਹਾ, ਕਿਸਾਨਾਂ ਲਈ, ਕਿਸਾਨ ਆਗੂਆਂ ਲਈ, ਪੰਜਾਬ ਦੀਆਂ ਨਸਲਾਂ ਫਸਲਾਂ ਲਈ ਕੀਤਾ ਕੀ, ਉਹ ਕਿਹੜਾ ਕੰਮ ਕੀਤਾ ਜਿਹੜਾ ਅਵਾਰਡ ਦਿੱਤਾ ਜਾ ਰਿਹਾ। ਮਤਲਬ ਕਾਂਗਰਸ ਦੇ ਵਿੱਚ ਜਿਹੜਾ ਕਾਟੋ ਕਲੇਸ਼ ਆ ਉਹਨੂੰ ਹੋਰ ਵਧਾਉਣਾ ਹੈ ਔਰ ਜਿਹੜੀ ਵੋਟ ਹੈਗੀ ਹੈ ਐਸਸੀ ਬੀਸੀ ਕੈਟਾਗਰੀ ਦੇ ਵਿੱਚੋਂ, ਉਧਰ ਨੂੰ ਨਫ਼ਰਤ ਪੈਦਾ ਕਰਨੀ ਹੈ। ਕਿਉਂਕਿ ਅਗਲੇ ਪੁੱਛਣਗੇ ਵੀ ਜਦੋਂ ਤੂੰ ਕੋਈ ਐਸਸੀ ਸਮਾਜ ਦਾ ਕੰਮ ਹੁੰਦਾ, ਕੋਈ ਰੌਲਾ ਹੁੰਦਾ, ਕੋਈ ਝਗੜਾ ਹੁੰਦਾ, ਉਦੋਂ ਤੂੰ ਖੜਾ ਨਹੀਂ ਆ ਕੇ। ਹੁਣ ਜਦੋਂ ਕਿਸਾਨਾਂ ਦੇ ਮਸਲੇ ਦੀ ਗੱਲ ਆਈ ਤੇ ਤੈਨੂੰ ਅਵਾਰਡ ਦਿੱਤੇ ਜਾ ਰਹੇ ਨੇ। ਫੇਰ ਦੂਜੀ ਗੱਲ, ਹੁਣ ਇਹ ਸਾਨੂੰ ਸਾਰਿਆਂ ਨੂੰ ਪੁੱਛਣ ਦਾ ਹੱਕ ਬਣਦਾ, ਕਿਸਾਨਾਂ ਤੋਂ ਵੀ ਪੁੱਛਾਂਗੇ, ਕਿਸਾਨ ਆਗੂ ਤੋਂ ਪੁੱਛਾਂਗੇ ਵੀ ਜਿਹੜਾ ਇਹ ਅਵਾਰਡ ਚੰਨੀ ਨੂੰ ਦਿੱਤਾ ਜਾ ਰਿਹਾ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਚਲੋ ਹੋਰ ਸੌਖਾ ਕਰ ਦੇਣਾ, ਬੱਕਰੀਆਂ ਚੋਰ ਲੈਣਾ, ਮੰਜੇ ਬੁਣ ਲੈਣਾ, ਟੈਂਟ ਲਾ ਲੈਣਾ, ਹਲਵਾਈ ਵੀ ਮੈਂ ਹੈਗਾ ਸੀ, ਪਤਾ ਨਹੀਂ ਕੀ ਕੁਛ ਕਿਹਾ ਉਹਨੇ, ਦਰੀਆਂ ਬੁਣਨ ਦੀ ਗੱਲ ਕੀਤੀ, ਬੜਾ ਕੁਛ ਕੀਤਾ ਸੀ, ਹੁਣ ਚੇਤੇ ਆ ਗਿਆ ਹੋਊਗਾ। ਇਹ ਉਹ ਬੰਦਾ ਹੈ। ਸਵਾਲ ਤੁਸੀਂ ਵੀ ਕਰਿਓ ਵੀ ਕਿਹੜੀ ਮੱਲ ਮਾਰੀ ਹੈ ਕਿਸਾਨਾਂ ਲਈ, ਕਿਸਾਨ ਆਗੂਆਂ ਲਈ, ਜਿਹੜਾ ਇਹਨੂੰ ਸੰਸਦ ਰਤਨ ਅਵਾਰਡ ਦਿੱਤਾ ਜਾ ਰਿਹਾ 26 ਜੁਲਾਈ ਨੂੰ। ਬਹੁਤ ਵੱਡਾ ਸਵਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।